ਚਲ, ਮਸੀਂ ਮਸੀਂ ਰੰਗ ਗੋਰਾ ਹੋਣ ਲੱਗਦਾ ਤੇ ਗਰਮੀਆਂ ਫੇਰ ਆ ਜਾਂਦੀਆਂ ਨੇ। ਚਲੋ ਕੋਈ ਗੱਲ ਨਹੀਂ, ਇਸ ਦੇ ਲਈ ਪਰੇਸ਼ਾਨ ਹੋਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਜੇਕਰ ਤੁਹਾਡੇ ਫੇਸ ਤੇ ਵੀ ਕਾਲਾਪਨ ਆ ਗਿਆ ਗਰਮੀ ਨਾਲ ਤੇ ਬਹੁਤ ਜ਼ਿਆਦਾ ਸਕਿਨ ਫੇਸ ਦੀ ਰਫ ਹੋ ਗਈ ਹੈ, ਡਲਨੈਸ ਆ ਗਈ ਹੈ, ਤੇ ਮੈਂ ਤੁਹਾਡੇ ਨਾਲ ਇੱਕ ਰੈਮੇਡੀ ਸ਼ੇਅਰ ਕਰਨ ਲੱਗੀ ਹਾਂ ਜੋ ਕਿ ਆਪਾਂ ਚੌਲਾਂ ਤੋਂ ਬਣਾਵਾਂਗੇ। ਹਾਂਜੀ, ਤੇ ਮੈਂ ਚੱਲਦੀ ਹਾਂ ਕਿਚਨ 'ਚ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਸ ਦੇ ਨਾਲ ਤੁਹਾਨੂੰ ਕੋਈ ਵੀ ਕਰੀਮ ਵਗੈਰਾ ਲਗਾਉਣ ਦੀ ਲੋੜ ਨਹੀਂ ਹੈਗੀ। ਆਸਾਨੀ ਨਾਲ ਘਰ ਵਿੱਚ 2-4 ਦਿਨਾਂ ਬਾਅਦ ਤੁਸੀਂ ਉਹ ਲਗਾ ਸਕਦੇ ਹੋ ਵਿੱਚ ਵਿੱਥ ਪਾ ਕੇ। ਤੇ ਚਲੋ ਮੈਂ ਚੱਲਦੀ ਕਿਚਨ ਦੇ ਵਿੱਚ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੱਦਾਂ ਆਪਾਂ ਉਹ ਰੈਮੇਡੀ ਤਿਆਰ ਕਰ ਸਕਦੇ ਹਾਂ ਤੇ ਆਪਣੀ ਫੇਸ ਦੀ ਸਕਿਨ ਨੂੰ ਗੁੱਡ ਬਣਾ ਸਕਦੇ ਹਾਂ। ਚਲੋ ਜੀ। ਲੋ ਜੀ, ਮੈਂ ਇੰਨੇ ਕੁ ਥੋੜ੍ਹੇ ਜਿਹੇ ਚੌਲ ਲੈ ਲਏ ਨੇ। ਵੈਸੇ ਮੈਨੂੰ ਲੱਗਦਾ ਕਿ ਜ਼ਿਆਦਾ ਹੀ ਹੋ ਗਏ ਨੇ ਤੇ ਥੋੜ੍ਹੇ ਹੀ ਲੈ ਸਕਦੇ ਹਾਂ। ਤੇ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਾਂਗੇ ਥੋੜ੍ਹੇ ਟਾਈਮ ਲਈ, ਅੱਧਾ ਘੰਟਾ ਰੱਖ ਲਓ ਤੁਸੀਂ ਭਿਉਂ ਕੇ। ਆਪਾਂ ਇਹਨਾਂ ਨੂੰ ਹੁਣ ਭਿਉਂਵਾਂਗੇ। ਸਿਰਫ ਥੋੜ੍ਹਾ ਜਿਹਾ ਹੀ ਪਾਣੀ ਪਾਉਣਾ ਜਿੰਨੇ ਨਾਲ ਮਤਲਬ ਕਿ ਭਿੱਜ ਜਾਣ, ਜ਼ਿਆਦਾ ਵਾਟਰ ਨਹੀਂ ਪਾਉਣਾ, ਫਿਰ ਉਹ ਆਪਣੇ ਫੇਸ 'ਤੇ ਖੜ੍ਹਨਾ ਨਹੀਂ ਹੈਗਾ। ਹੁਣ ਆਪਾਂ ਇਸ ਨੂੰ ਥੋੜ੍ਹੇ ਅੱਧੇ ਘੰਟੇ ਲਈ ਭਿਉਂ ਕੇ ਰੱਖਾਂਗੇ। ਜਦ ਇਹ ਥੋੜ੍ਹੇ ਜਿਹੇ ਹੋ ਜਾਣਗੇ ਫਿਰ ਆਪਾਂ ਇਹਨਾਂ ਨਾਲ ਯੂਜ਼ ਕਰਾਂਗੇ। ਤੇ ਇਹ ਆਪਾਂ ਮਿਕਸੀ ਨਾਲ ਵੀ ਕਰ ਸਕਦੇ ਹਾਂ, ਪਰ ਇਹ ਚੌਲ ਥੋੜ੍ਹੇ ਹੋਣ ਕਰਕੇ ਫਿਰ ਮੈਂ ਮਿਕਸੀ ਨਹੀਂ ਵਰਤੀ ਤੇ ਇਹ ਇੱਦਾਂ ਵੀ ਵਧੀਆ ਬੈਸਟ ਬਣੇਗਾ। ਤੇ ਆਪਾਂ ਹੁਣ ਇਹਦੀ ਕਰਦੇ ਹਾਂ ਵੇਟ ਤੇ ਇਸ ਨੂੰ ਰੱਖਦੇ ਹਾਂ ਭਿਉਂ ਕੇ ਥੋੜ੍ਹੇ ਟਾਈਮ ਲਈ। ਦੇਖੋ ਜੀ, ਆਪਣੇ ਚੌਲ ਥੋੜ੍ਹੇ ਜੋ ਕਿ ਸੌਫਟ ਹੋ ਚੁੱਕੇ ਨੇ ਤੇ ਹੁਣ ਆਪਾਂ ਇਸ ਦਾ ਥੋੜ੍ਹਾ ਜਿਹਾ ਇੱਦਾਂ ਇਸ ਨੂੰ ਥੋੜ੍ਹਾ ਜਿਹਾ ਇੱਦਾਂ ਕਰਾਂਗੇ ਤਾਂ ਕਿ ਇਹ ਥੋੜ੍ਹੇ ਟੁੱਟ ਜਿਹੇ ਹੋ ਜਾਣ, ਕਰੀਮ ਬਣਨ ਲਈ ਆਪਣੇ ਰੈਡੀ ਹੋ ਜਾਣ। ਤੇ ਇਸ ਨੂੰ ਆਪਾਂ ਕਿਸੇ ਕੁੱਟ ਸਕਦੇ ਹਾਂ ਆਪਾਂ ਇਸ ਨਾਲ ਇਸ ਨੂੰ। ਦੇਖੋ ਜੀ, ਹੁਣ ਆਪਾਂ ਇਸ ਨੂੰ ਚਮਚ ਨਾਲ ਇੱਦਾਂ ਪੀਸ ਲਵਾਂਗੇ ਤਾਂ ਕਿ ਇਹ ਪੇਸਟ ਬਣ ਜਾਵੇ ਇਸਦਾ। ਅੱਧਾ ਘੰਟਾ ਹੋ ਗਿਆ ਸੀ ਤੇ ਮੈਂ ਚੌਲ ਇਹ ਪੱਕੇ ਲਏ ਨੇ, ਵੈਸੇ ਕੋਈ ਮਰਜ਼ੀ ਲੈ ਸਕਦੇ ਆ। ਚਲੋ ਜੀ, ਮੈਂ ਪੇਸਟ ਜੋ ਕਿ ਚੌਲਾਂ ਦਾ ਬਣਾ ਲਿਆ ਏ ਤੇ ਹੁਣ ਮੈਂ ਇਸ ਨੂੰ ਆਪਣੇ ਫੇਸ ਤੇ ਕਰਾਂਗੀ ਅਪਲਾਈ। ਤੇ ਬਣੇ ਰਹੋ ਵੀਡੀਓ ਨਾਲ। ਆਜੋ ਮੈਂ ਦਿਖਾਣੀ ਤੁਹਾਨੂੰ ਕਿ ਕਿੱਦਾਂ ਆਪਾਂ ਫੇਸ ਤੇ ਇਹਨੂੰ ਅਪਲਾਈ ਕਰਾਂਗੇ। ਤੇ ਕਾਟਨ ਲੈ ਲਈਏ ਤੇ ਇਹ ਪੇਸਟ ਹੈ।
ਹਾਂਜੀ, ਹੁਣ ਆ ਮੈਂ ਪੇਸਟ ਲੈ ਲਿਆ ਏ। ਹੁਣ ਮੈਂ ਇਸ ਨੂੰ ਕਰਾਂਗੀ ਆਪਣੇ ਫੇਸ ਦੇ ਉੱਤੇ ਅਪਲਾਈ, ਤੇ ਇਹ ਆਪਣੇ ਫੇਸ ਤੇ ਜੋ ਏਜ ਦੇ ਹਿਸਾਬ ਨਾਲ ਢਲਕਣਾ ਸ਼ੁਰੂ ਹੋ ਜਾਂਦਾ, ਇਸ ਨਾਲ ਬੰਦ ਹੋ ਜਾਏਗਾ। ਤੇ ਤੁਸੀਂ ਵੀ ਇਸ ਨੂੰ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੇ ਚਲੋ ਆਪਾਂ ਕਰਦੇ ਸਟਾਰਟ। ਕਾਟਨ ਲਈਏ, ਕਾਟਨ ਨਾਲ ਕਰਦੇ। ਇਸ ਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ, ਇਹ ਕੁਦਰਤੀ ਆਪਣੇ ਘਰਾਂ ਦੇ ਵਿੱਚ ਆਮ ਹੁੰਦੇ ਹੀ ਹੈ ਚੌਲ ਤੇ, ਤੇ ਤੁਸੀਂ ਇਸ ਨੂੰ ਬਹੁਤ ਆਸਾਨੀ ਨਾਲ ਬਣਾ ਸਕਦੇ ਹੋ। ਡਾਰਕ ਸਰਕਲ ਤੋਂ ਵੀ ਇਹ ਬੈਸਟ ਹੈ। ਜੇਕਰ ਚੌਲਾਂ ਦਾ ਆਟਾ ਹੈ ਤੁਹਾਡੇ ਕੋਲ, ਜਾਂ ਤੁਸੀਂ ਪੀਸ ਵੀ ਸਕਦੇ ਹੋ ਇਸ ਨੂੰ ਮਿਕਸੀ ਨਾਲ, ਤੇ ਉਹ ਵੀ ਠੀਕ ਹੈ, ਚੌਲਾਂ ਦਾ ਆਟਾ ਵੀ ਲਗਾ ਸਕਦੇ ਹੋ। ਚਲੋ ਜੀ, ਇਹ ਆਪਣਾ ਹੁਣ ਫੇਸ ਪੈਕ ਜੋ ਕਿ ਲੱਗ ਚੁੱਕਿਆ, ਤੇ ਹੁਣ ਇਸ ਨੂੰ ਆਪਾਂ ਇਸ ਦੇ ਸੁੱਕਣ ਦੀ ਵੇਟ ਕਰਾਂਗੇ। ਜਦ ਫੇਸ ਤੋਂ ਸਾਰਾ ਇਹ ਸੁੱਕ ਜਾਏਗਾ, ਫਿਰ ਆਪਾਂ ਆਪਣਾ ਫੇਸ ਵਾਸ਼ ਕਰਾਂਗੇ। ਤੇ ਆਪਾਂ ਕਈ ਵਾਰ ਚੌਲ ਬਣਾਉਂਦੇ ਹੋਏ ਚੌਲ ਧੋਣੇ ਆ, ਤੇ ਉਸ ਤੋਂ ਬਾਅਦ ਜੋ ਪਾਣੀ ਹੁੰਦਾ ਜਾਂ ਭਿਉਂ ਕੇ ਰੱਖ ਦਿੰਦੇ ਆ ਪਹਿਲਾਂ, ਤੇ ਉਹ ਜਿਹੜਾ ਪਾਣੀ ਹੁੰਦਾ ਆਪਾਂ ਉਸ ਨੂੰ ਵੀ ਯੂਜ਼ ਕਰ ਸਕਦੇ ਆ। ਬਹੁਤ ਹੀ ਹੈਲਪਫੁਲ ਇਹ ਰੈਡਮੀ ਹੈ, ਤੇ ਤੁਸੀਂ ਇਸ ਨੂੰ ਜ਼ਰੂਰ ਵਰਤਿਓ ਤੇ ਬਹੁਤ ਵਧੀਆ ਗਲੋ ਮਿਲੇਗਾ ਇਸ ਨਾਲ। ਤੇ ਚਲੋ ਹੁਣ ਆਪਾਂ ਇਸ ਦੇ ਕਰਦੇ ਹਾਂ ਸੁੱਕਣ ਦਾ ਵੇਟ। ਚਲੋ ਜੀ, ਹੁਣ ਮੇਰਾ ਫੇਸ ਪੈਕ ਤੁਸੀਂ ਦੇਖ ਸਕਦੇ ਹੋ ਸੁੱਕ ਗਿਆ ਬਿਲਕੁਲ। ਹੁਣ ਮੈਂ ਇਸ ਨੂੰ ਵਾਸ਼ ਕਰ ਰਹੀ ਹਾਂ ਤੇ ਫਿਰ ਮੈਂ ਤੁਹਾਨੂੰ ਦਿਖਾਣੀ ਹਾਂ ਕਿ ਫੇਸ ਤੇ ਕਿੰਨਾ ਇਫੈਕਟ ਪਿਆ ਇਸ ਚੀਜ਼ ਨਾਲ, ਤੇ ਤੁਸੀਂ ਹੈਰਾਨ ਹੋ ਜਾਓਗੇ। ਚਲੋ ਜੀ, ਮੈਂ ਹੁਣ ਆਪਣਾ ਫੇਸ ਵਾਸ਼ ਕਰ ਲਿਆ ਏ। ਦੇਖ ਸਕਦੇ ਹੋ ਤੁਸੀਂ ਫੇਸ ਤੇ ਕਿੰਨਾ ਜ਼ਿਆਦਾ ਗਲੋ ਆ ਗਿਆ ਏ ਤੇ ਸਕਿਨ ਦਾ ਥੋੜਾ ਜਿਹਾ ਫਰਕ ਪੈ ਗਿਆ ਏ। ਬਾਕੀ ਟਾਈਮ ਟੂ ਟਾਈਮ ਪਵੇਗਾ, ਜਿੱਦਾਂ ਆਪਾਂ ਫੇਸ਼ੀਅਲ ਕਰਾ ਕੇ ਆਉਂਦੇ ਹਾਂ, ਉਹ ਵੀ ਟਾਈਮ ਟੂ ਟਾਈਮ ਆਪਣਾ ਕੰਮ ਕਰਦਾ, ਉਸੇ ਤਰ੍ਹਾਂ ਆਪਣਾ ਇਹ ਵੀ ਟਾਈਮ ਟੂ ਟਾਈਮ ਕੰਮ ਕਰੇਗਾ। ਬਟ ਅੱਗੇ ਨਾਲੋਂ ਮੇਰੇ ਡਿਫਰੈਂਸ ਲੱਗ ਰਿਹਾ, ਕਿਉਂਕਿ ਮੈਂ ਕਈ ਦਿਨ ਇੱਦਾਂ ਬਿਜ਼ੀ ਸੀਗੇ, ਤਾਂ ਕਰਕੇ ਥੋੜ੍ਹੀ ਕੇਅਰ ਨਹੀਂ ਹੋਈ। ਤੇ ਫਿਰ ਮੈਂ ਸੋਚਿਆ ਚਲੋ ਅੱਜ ਮੈਂ ਤੁਹਾਡੇ ਸਭ ਨਾਲ ਵੀ ਸ਼ੇਅਰ ਕਰਾਂ, ਤਾਂ ਕਿ ਇਸ ਦਾ ਫਾਇਦਾ ਜੋ ਕਿ ਕੁੜੀਆਂ ਨੇ ਉਹ ਲੈ ਸਕਣ, ਜਿਨ੍ਹਾਂ ਦੇ ਫੇਸ ਜ਼ਿਆਦਾ ਡਲਨੈਸ ਹੋ ਗਈ ਏ, ਉਹ ਸਭ ਇਹਨਾਂ ਦਾ ਫਾਇਦਾ ਲੈ ਸਕਦੀਆਂ ਨੇ। ਤੇ ਚਲੋ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਵੀਡੀਓ ਲਾਈਕ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ, ਤੇ ਮਿਲਦੇ ਨੈਕਸਟ ਵੀਡੀਓ 'ਚ।